ਸਮੁੰਦਰ ਦੇ ਵਿੱਚ ਵੀ ਨਹਾਵਾਂਗੇ ਜੀ। ਸੇਮ ਉਹੀ ਮਾਹੌਲ ਹੈ ਇੱਥੇ ਗੋਆ ਵਾਲਾ। ਇਹ ਜੇਲ੍ਹ ਹੈ ਜੀ। ਉਦੋਂ ਉਹਨਾਂ ਨੇ ਇਹ ਜੇਲ੍ਹ ਬਣਾਈ ਹੋਈ ਸੀ ਸਮੁੰਦਰ ਦੇ ਵਿੱਚ, ਤਾਂ ਕਿ ਕੋਈ ਇੱਥੋਂ ਭੱਜ ਨਾ ਸਕੇ। ਰਾਜਸਥਾਨ ਦੇ ਵਿੱਚ ਜਿਹੜੇ ਫੋਰਟ ਨੇ, ਉਹ ਉਹਨਾਂ ਦਾ ਸਟਰਕਚਰ ਥੋੜਾ ਜਿਹਾ ਅਲੱਗ ਏ ਤੇ ਇਹਦਾ ਸਟਰਕਚਰ ਅਲੱਗ ਏ। ਛੋਟਾ ਜਿਹਾ ਹੀ ਆ ਇਹ ਟਾਪੂ, ਜ਼ਿਆਦਾ ਵੱਡਾ ਨਹੀਂ, 10-12 ਕਿਲੋਮੀਟਰ ਦੇ ਏਰੀਆ ਦੇ ਵਿੱਚ ਫੈਲਿਆ ਹੋਇਆ। ਇਹਨੂੰ ਮੈਪ ਦੇ ਵਿੱਚ ਕੱਢ ਕੇ ਦੇਖਿਓ, ਤੁਹਾਨੂੰ ਆਪਣੇ ਆਪ ਸਮਝ ਆ ਜਾਏਗਾ ਵੀ ਇਹ ਟਾਪੂ ਕਿਵੇਂ ਆ। ਇਹ ਪਹਿਲਾਂ ਗੋਆ ਦੇ ਨਾਲ ਹੁੰਦੇ ਸੀਗੇ, ਦੀਊ, ਦਮਨ ਐਂਡ ਗੋਆ, ਇਹ ਤਿੰਨੋਂ ਇਕੱਠੇ ਹੁੰਦੇ ਸੀਗੇ। ਤੁਸੀਂ ਘਰੇ ਬੈਠ ਕੇ ਇਹ ਫ੍ਰੀ ਦੇ ਵਿੱਚ ਇੰਜੋਏ ਕਰ ਸਕਦੇ ਹੋ। ਪੁਰਤਗਾਲ ਦਾ ਰਾਜ ਰਿਹਾ ਜੀ ਪੁਰਾਣੇ ਟਾਈਮ 'ਚ। ਸੋ ਇਹ ਮੈਨੂੰ ਲੱਗਦਾ ਜਿਵੇਂ ਉਹਨਾਂ ਨੇ ਲੈਂਗੁਏਜ ਪੋਰਟੁਗੀਜ਼ ਲਿਖੀ ਹੋਈ ਆ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਮੇਰੇ ਬਲੌਗ ਦੇ ਵਿੱਚ। ਅੱਜ ਆਪਾਂ ਹੈਗੇ ਆ ਦੀਊ ਆਈਲੈਂਡ। ਦੀਊ ਆਈਲੈਂਡ ਦੇ ਬਾਰੇ ਤੁਹਾਨੂੰ ਅਗਰ ਨਹੀਂ ਪਤਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਦੀਊ ਐਂਡ ਦਮਨ ਇੱਕ ਦੋ ਆਈਲੈਂਡ ਨੇ ਇਹ। ਇਹ ਦਾਦਰਾ ਐਂਡ ਨਾਗਰ ਹਵੇਲੀ ਆ ਜਿਹੜਾ ਟੈਰੀਟਰੀ ਆ, ਜਿਵੇਂ ਆਪਣਾ ਚੰਡੀਗੜ੍ਹ ਟੈਰੀਟਰੀ ਪੈਂਦਾ, ਉਵੇਂ ਦਾਦਰਾ ਐਂਡ ਨਾਗਰ ਹਵੇਲੀ ਆ, ਉਹਦੇ ਵਿੱਚ ਆਉਂਦੇ ਨੇ ਇਹ ਦੀਊ ਐਂਡ ਦਮਨ। ਦੀਊ ਹੈਗਾ ਗੁਜਰਾਤ ਦੇ ਬਿਲਕੁਲ ਨਾਲ, ਆਪਣਾ ਭਾਵਨਗਰ ਤੋਂ ਅੱਗੇ ਆ ਕੇ, ਤੇ ਦਮਨ ਹੈਗਾ ਜਿਹੜਾ ਉਹ ਦੂਜੀ ਸਾਈਡ ਆਪਣਾ ਵਾਪੀ ਵਾਲੀ ਸਾਈਡ, ਸੂਰਤ ਤੋਂ ਉਧਰ ਨੂੰ ਅੱਗੇ ਜਾ ਕੇ। ਆਈਲੈਂਡ ਇਹ ਦੋ ਨੇ, ਬਟ ਨਾਮ ਇਹਨਾਂ ਦਾ ਇਕੱਠਾ ਵੱਜਦਾ। ਜਿਹੜਾ ਨੇੜੇ ਆਪਾਂ ਨੂੰ ਪੈ ਰਿਹਾ ਸੀਗਾ ਦੀਊ, ਆਪਾਂ ਇੱਥੇ ਘੁੰਮਣ ਆਏ ਅੱਜ। ਅੱਜ ਤਰੀਕ ਹੈਗੀ ਆ ਆਪਣਾ 27 ਫਰਵਰੀ 2024 ਤੇ ਇਹ ਆਪਾਂ ਰੂਮ ਲੈ ਲਿਆ ਸੀਗਾ। ਸਵੇਰੇ ਆਪਾਂ ਇੱਥੇ ਪਹੁੰਚੇ ਆ 9:30 ਵਜੇ। ਅਹਿਮਦਾਬਾਦ ਤੋਂ ਆਪਣੀ ਬੱਸ ਸੀਗੀ ਕੱਲ ਰਾਤ ਨੂੰ 7:30, 9:30 ਵਜੇ ਚੱਲਿਆ ਸੀਗਾ ਉੱਥੋਂ ਮੈਂ, ਤੇ ਸਵੇਰੇ 9:30 ਵਜੇ ਇੱਥੇ ਪਹੁੰਚ ਗਏ। 12 ਘੰਟੇ ਦਾ ਸਫ਼ਰ ਸੀਗਾ ਤੇ ਹੁਣ ਆਪਾਂ ਤਿਆਰ ਹੋ ਚੁੱਕੇ ਆ। ਰੂਮ ਲੈ ਲਿਆ ਸੀਗਾ ਇਹ ਤੇ ਆਪਾਂ ਅੱਜ ਇੱਥੇ ਸਕੂਟੀ ਕੀਤੀ ਆ ਰੈਂਟ ਤੇ ਪੂਰੇ ਦਿਨ ਲਈ ਤੇ 400 ਰੁਪਏ ਦੇ ਵਿੱਚ ਆਪਣਾ ਸਕੂਟੀ ਹੋਈ ਆ ਰੈਂਟ ਤੇ, ਤੇਲ ਆਪਣਾ। ਤੇ ਇਹ ਰੂਮ ਆ ਜਿਹੜਾ ਇਹ ਸਕੂਟੀ ਵਾਲਿਆਂ ਦਾ ਹੀ ਆ, ਇਹ ਨਵਾਂ ਨਿਊ ਹੋਟਲ ਬਣਾਇਆ ਇਹਨਾਂ ਨੇ, ਬੜਾ ਵਧੀਆ ਰੂਮ ਆ ਇਹ। ਜੈਨੂਅਨ ਜਿਹਾ ਪ੍ਰਾਈਸ ਆ ਇਹਦਾ 1200 ਰੁਪਿਆ। ਤੇ ਤੁਸੀਂ ਆਪਣਾ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਰੂਮ ਨੇ, ਨਵਾਂ ਹੀ ਬਣਿਆ, ਪਹਿਲੀ ਵਾਰ ਮੇਰੇ ਕੋਲ ਚੜਿਆ। ਤੇ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਣਾ। ਇਹ ਹੈਗਾ ਜੀ ਬਾਹਰ ਦਾ ਵਿਊ ਤੇ ਤੁਸੀਂ ਦੇਖ ਸਕਦੇ ਹੋ ਇਹ ਬਾਲਕਨੀ ਬਣੀ ਹੋਈ ਆ। ਬਾਲਕਨੀ ਤੋਂ ਬਾਹਰ ਇਹ ਆਪਣਾ ਇੱਧਰ ਨੂੰ ਸਾਰਾ ਦੀਊ ਇਹ ਮੇਨ ਛੋਟਾ ਜਿਹਾ ਹੀ ਆ ਇਹ ਟਾਪੂ, ਜ਼ਿਆਦਾ ਵੱਡਾ ਨਹੀਂ, 10-12 ਕਿਲੋਮੀਟਰ ਦੇ ਏਰੀਆ ਦੇ ਵਿੱਚ ਫੈਲਿਆ ਹੋਇਆ। ਕਿ ਅਗਰ ਤੁਸੀਂ ਦੀਊ ਘੁੰਮਣ ਆ ਰਹੇ ਹੋ ਤਾਂ ਤੁਸੀਂ ਇਹੀ ਰੂਮ ਬੁੱਕ ਕਰਿਓ, ਕਿਉਂਕਿ ਇਹ ਰੂਮ ਦਾ ਜੋ ਪ੍ਰਾਈਸ ਆ ਨਾ, 5 ਸਟਾਰ ਵਰਗਾ ਰੂਮ ਤੁਹਾਨੂੰ 2 ਸਟਾਰ ਦੇ ਪ੍ਰਾਈਸ 'ਚ ਮਿਲ ਰਿਹਾ ਇੱਥੇ। ਬਾਕੀ ਸੀਜ਼ਨ ਤੇ ਡਿਪੈਂਡ ਕਰਦਾ ਹੁੰਦਾ ਕਿ ਹਨਾ ਸੀਜ਼ਨ ਕਿੰਨਾ ਕੁ ਚੱਲ ਰਿਹਾ। ਜਿਵੇਂ ਫਿਲਹਾਲ ਹੁਣ ਬੱਚਿਆਂ ਦੇ ਪੇਪਰ ਹੋ ਰਹੇ ਨੇ ਤੇ ਇੱਥੇ ਟੂਰਿਸਟ ਜ਼ਿਆਦਾ ਹੈ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਇਹ ਸ਼ੀਸ਼ਾ ਇੱਧਰ ਤੇ ਇੱਧਰ ਇਹ ਬਾਥਰੂਮ ਆ।
ਤੇ ਉਸ ਤੋਂ ਬਾਅਦ ਬਹੁਤ ਵਧੀਆ ਰੂਮ ਆ, ਮੈਂ ਰੈਕਮੈਂਡ ਕਰਾਂਗਾ ਤੁਹਾਨੂੰ ਪਰਸਨਲੀ, ਕੋਈ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ। ਇਹ ਪਹਿਲਾਂ ਗੋਆ ਦੇ ਨਾਲ ਹੁੰਦੇ ਸੀਗੇ, ਦੀਊ, ਦਮਨ ਐਂਡ ਗੋਆ, ਇਹ ਤਿੰਨੋਂ ਇਕੱਠੇ ਹੁੰਦੇ ਸੀਗੇ, ਕਿਉਂਕਿ ਇਹਨਾਂ ਤੇ ਤਿੰਨਾਂ ਤੇ ਨਾ ਪੁਰਤਗਾਲ ਵਾਲਿਆਂ ਨੇ ਰਾਜ ਕਰਿਆ ਕਾਫੀ ਟਾਈਮ ਤੱਕ, ਤੇ ਉਸ ਤੋਂ ਬਾਅਦ ਇਹ ਆਜ਼ਾਦ ਹੋਏ ਸੀਗੇ। ਤੇ ਹੁਣ ਇਹ ਆਪਣਾ ਦੀਊ ਐਂਡ ਦਮਨ ਅਲੱਗ ਰਹਿ ਗਏ, ਗੋਆ ਅਲੱਗ ਹੋ ਗਿਆ। ਤੇ ਸੇਮ ਉਹੀ ਮਾਹੌਲ ਇੱਥੇ ਗੋਆ ਵਾਲਾ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਤੁਹਾਨੂੰ ਐਕਸਪਲੋਰ ਕਰਾਉਂਦੇ ਆਂ। ਇੱਥੇ ਇੱਕ ਦੀਊ ਫੋਰਟ ਆ, ਪਹਿਲਾਂ ਉੱਥੇ ਚੱਲਦੇ ਆਂ ਆਪਾਂ। ਆਪਣਾ ਗੈਸਟ ਰੂਮ ਹੈ ਜੀ, ਜਿੱਥੇ ਆਪਾਂ ਰੁਕੇ ਹੋਏ ਆ, ਸਾਈ ਗੈਸਟ ਰੂਮ, ਉਹ ਉੱਪਰ ਆਪਣਾ ਸੈਕਿੰਡ ਫਲੋਰ ਤੇ ਆ। ਤੇ ਹੁਣ ਆਪਾਂ ਚੱਲਦੇ ਆਂ ਜੀ। ਇਹ ਆਪਣਾ ਸਕੂਟੀ ਜੀ, ਦੀਊ ਅੰਦਰੋਂ ਸਿਟੀ ਹੈ ਜੀ ਇਹ। ਤੇ ਪਹਿਲਾਂ ਆਪਾਂ ਚੱਲੇ ਆਂ ਜੀ ਪੈਟਰੋਲ ਪਵਾਉਣ, ਪੈਟਰੋਲ ਪੰਪ ਤੇ। ਤੇ ਪੈਟਰੋਲ ਪਵਾ ਕੇ ਫਿਰ ਆਪਾਂ ਚੱਲਦੇ ਆਂ ਜੀ ਦੀਊ ਫੋਰਟ ਵੱਲ। ਤੇ ਇਹ ਤੁਸੀਂ ਦੇਖ ਸਕਦੇ ਹੋ, 90% ਇੱਥੇ ਚੀਜ਼ਾਂ ਹੋਟਲ ਜਾਂ ਰੈਸਟੋਰੈਂਟ ਇਹੀ ਚੀਜ਼ਾਂ ਨੇ, ਕਿਉਂਕਿ ਇਹ ਟੂਰਿਸਟ ਪਲੇਸ ਆ। ਤੇ ਦੇਖੋ ਜੀ, ਇੱਧਰ ਸ਼ਿਪਾਂ ਖੜੀਆਂ ਨੇ, ਛੋਟੀਆਂ ਛੋਟੀਆਂ ਕਿਸ਼ਤੀਆਂ ਖੜੀਆਂ ਨੇ। ਉਹ ਉਧਰ ਅੱਗੇ ਥੋੜਾ ਜਿਹਾ ਵੱਡਾ ਜਹਾਜ਼ ਵੀ ਖੜਿਆ। ਇਹ ਸਮੁੰਦਰ ਹੈ ਜੀ, ਇਹ ਸਮੁੰਦਰ ਤੋਂ ਪਰੇ ਉਹ ਦੂਜਾ ਆਪਣਾ ਹੈਗਾ ਤਾਂ ਦੀਊ ਦਾ ਹੀ ਹਿੱਸਾ, ਬਟ ਟਾਪੂ ਨਹੀਂ ਹੈਗਾ, ਇਹ ਟਾਪੂ ਹੈ ਜੀ। ਆਪਾਂ ਜਿੱਥੇ ਆਪਾਂ ਖੜੇ ਹਾਂ, ਆਈਲੈਂਡ ਕਹਿੰਦੇ ਨੇ ਇਹਨੂੰ ਇੰਗਲਿਸ਼ ਦੇ ਵਿੱਚ, ਆਪਣੇ ਪੰਜਾਬੀ ਚ ਟਾਪੂ। ਤੇ ਦੇਖੋ ਜੀ, ਇਹ ਪੁਰਾਣੀਆਂ ਦੀਵਾਰਾਂ ਦਵੂਰਾਂ ਨੇ ਜੀ, ਕੋਈ ਕਿਲੇ ਦੀਆਂ ਹੀ ਹੋਣੀਆਂ ਸ਼ਾਇਦ। ਸ਼ਿਪ ਖੜੀ ਹੈ ਜੀ ਇੱਧਰ। ਇਹ ਆਪਣਾ ਦੀਊ ਫੋਰਟ, ਇਹ ਕਿਲਾ ਜੀ ਸਾਰਾ ਉਹ ਪਿੱਛੇ ਤੱਕ, ਤੇ ਪੁਰਾਣਾ ਕਿਲਾ ਜੀ। ਇਹਦੀ ਹਿਸਟਰੀ ਆਪਾਂ ਤੁਹਾਨੂੰ ਫੇਰ ਦੱਸਾਂਗੇ, ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਕੰਧਾਂ ਨੇ ਜੀ ਫੋਰਟ ਦੀਆਂ, ਵਧੀਆ ਬਣਿਆ ਹੋਇਆ ਜੀ ਫੋਰਟ। ਇੱਧਰ ਨੂੰ ਪੌੜੀਆਂ ਨੇ ਜੀ ਉੱਪਰ ਚੜ੍ਹਨ ਵਾਲੀਆਂ, ਤੇ ਇਹ ਬਾਉਂਡਰੀ ਵਾਲ ਜਿਹਾ ਲਾ ਲਓ, ਤੇ ਇਹਦੇ ਉੱਪਰ ਨੂੰ ਚੱਲਦੇ ਹਾਂ ਜੀ ਆਪਾਂ। ਉੱਪਰੋਂ ਨਾਲੇ ਬਾਹਰ ਸਮੁੰਦਰ ਦਾ ਵਿਊ ਆਏਗਾ ਜੀ, ਨਾਲੇ ਥੋੜਾ ਜਿਹਾ ਆਲੇ ਦੁਆਲੇ ਦਾ ਵਧੀਆ ਦਿਖਾ ਹੋ ਜਾਏਗਾ ਤੁਹਾਨੂੰ। ਇੱਥੇ ਕੋਈ ਟਿਕਟ ਵਗੈਰਾ ਨਹੀਂ ਜੀ, ਬਟ ਨਹੀਂ ਜੀ, ਇਸ ਉੱਪਰ ਨੂੰ ਰਸਤਾ ਨਹੀਂ ਹੈਗਾ ਜੀ, ਬਸ ਇਹੀ ਬਣਿਆ ਹੋਇਆ ਗੋਲ ਜਿਹਾ। ਤੇ ਇੱਧਰ ਆਪਾਂ ਵਿਊ ਦੇਖ ਸਕਦੇ ਹਾਂ। ਇੱਕ ਉਹ ਸਾਹਮਣੇ ਵੀ ਕੁਝ ਹੈਗਾ ਜੀ, don't know ਕੀ ਆ ਉਹ, ਤੇ ਹੋਣਾ ਕੁਝ ਜੀ। ਉਹ ਬਿਲਕੁਲ ਸਮੁੰਦਰ ਦੇ ਵਿੱਚ ਹੈ ਜੀ, ਐਨ ਸੈਂਟਰ 'ਚ। ਸਮੁੰਦਰ ਦੀਆਂ ਛੱਲਾਂ ਆ ਰਹੀਆਂ ਨੇ ਜੀ, ਦੇਖੋ ਇੱਧਰ। ਇਹ ਹੈ ਜੀ ਇੱਥੇ ਆਪਣੇ ਨਾਲੋਂ ਕਾਫੀ ਜ਼ਿਆਦਾ। ਇੱਥੇ ਟੈਂਪਰੇਚਰ ਆਲਮੋਸਟ ਮੈਨੂੰ ਲੱਗਦਾ 30-32 ਪਲੱਸ ਹੋਏਗਾ ਜੀ। ਤੇ ਵਧੀਆ ਬਣਾਇਆ ਹੋਇਆ ਜੀ ਇਹ, ਮਤਲਬ ਥੋੜਾ ਜਿਹਾ ਰਾਜਸਥਾਨ ਨਾਲੋਂ ਅਲੱਗ ਜਿਹਾ, ਇਹ ਪ੍ਰੋਪਰ ਕਿਲੇ ਜਿਹੇ ਟਾਈਪ ਲੱਗ ਰਿਹਾ। ਰਾਜਸਥਾਨ ਦੇ ਵਿੱਚ ਜਿਹੜੇ ਫੋਰਟ ਨੇ, ਉਹ ਉਹਨਾਂ ਦਾ ਸਟਰਕਚਰ ਥੋੜਾ ਜਿਹਾ ਅਲੱਗ ਏ ਤੇ ਇਹਦਾ ਸਟਰਕਚਰ ਅਲੱਗ ਏ।
ਇੱਧਰ ਘਾਟ ਹੈ ਜੀ, ਕਿਲ੍ਹਾ, ਜੇਲ੍ਹ ਪਲਾਜ਼ਾ, ਇਹ ਤਿੰਨੋਂ ਚੀਜ਼ਾਂ ਨੇ ਜੀ ਇੱਧਰ। ਪਹਿਲਾਂ ਉੱਧਰ ਚੱਲਦੇ ਹਾਂ ਜੀ, ਉਹ ਉੱਥੇ ਜਾ ਕੇ ਥੋੜ੍ਹਾ ਜਿਹਾ ਫੋਟੋ ਸ਼ੂਟ ਵਗੈਰਾ ਕਰਦੇ ਹਾਂ। ਇਹ ਦੇਖੋ ਜੀ, ਹਵਾ ਬੜੀ ਸੋਹਣੀ ਲੱਗ ਰਹੀ ਹੈ ਜੀ ਇੱਥੇ, ਕਿਉਂਕਿ ਸਮੁੰਦਰ ਜਿਹੇ ਦੇ ਵਿੱਚ ਆ ਗਏ ਆਪਾਂ ਤੇ ਸਮੁੰਦਰ ਦੇ ਵਿੱਚੋਂ ਹਵਾ ਠੰਡੀ ਹੋ ਹੋ ਕੇ ਲੱਗ ਰਹੀ ਆ। ਉਹ ਸਾਹਮਣੇ ਆਪਣਾ ਜਿਹੜਾ ਧਰਤੀ ਦੇ ਨਾਲ ਜੁੜਿਆ। ਤੁਸੀਂ ਇਹਨੂੰ ਮੈਪ ਦੇ ਵਿੱਚ ਕੱਢ ਕੇ ਦੇਖਿਓ, ਤੁਹਾਨੂੰ ਆਪਣੇ ਆਪ ਸਮਝ ਆ ਜਾਏਗਾ ਵੀ ਇਹ ਟਾਪੂ ਕਿਵੇਂ ਆ। ਮਤਲਬ ਵੀ ਇਹਦਾ ਕਨੈਕਟੀਵਿਟੀ ਸਿਰਫ ਬ੍ਰਿਜ ਦੇ ਥਰੂ ਆ ਇੰਡੀਆ ਦੇ ਨਾਲ। ਇੰਡੀਆ ਦਾ ਜਿਹੜਾ ਪ੍ਰੋਪਰ ਧਰਤੀ ਵਾਲਾ ਲੈਂਡ ਆ, ਹੈਗਾ ਤਾਂ ਇਹ ਵੀ ਇੰਡੀਆ ਹੀ ਆ, ਬਟ ਇਹ ਟਾਪੂ ਤਾਂ, ਇਹ ਇੰਡੀਆ ਦਾ ਇੱਕ ਟਾਪੂ ਆ ਲਾ ਲਓ। ਇਹ ਤੋਪ ਪਈ ਹੈ ਜੀ, ਪਤਾ ਨਹੀਂ ਹੁਣ ਪੁਰਾਣੀ ਹੈ ਜੀ, ਪਤਾ ਨਹੀਂ ਨਵੀਂ ਆ, ਲੱਗਦਾ ਪੁਰਾਣੀ ਦੀ ਆ, ਪਰ ਕਲਰ ਕੁਲਰ ਕੀਤਾ ਹੋਇਆ ਜੀ ਇਹਨੂੰ। ਇਹ ਪੌੜੀਆਂ ਬਣੀਆਂ ਹੋਈਆਂ ਜੀ ਨੀਚੇ, ਪਾਣੀ ਦੇ ਵਿੱਚ ਹੱਥ ਵਗੈਰਾ ਲਾ ਕੇ ਦੇਖਣਾ, ਠੰਡਾ ਹੋਏਗਾ ਪਾਣੀ। ਦੋ ਤੋਪਾਂ ਇਹ ਪਈਆਂ ਨੇ ਜੀ ਇੱਧਰ। ਉਹ ਇੱਧਰ ਦੂਰ ਦੂਰ ਤੱਕ ਕੁਛ ਨਹੀਂ ਹੈ ਜੀ। ਪਹੁੰਚ ਗਏ ਜੀ ਆਪਾਂ ਪੁਆਇੰਟ ਤੇ। ਚਲੋ ਉੱਪਰ ਜਾ। ਇੱਕ ਇਹ ਤੋਪ ਹੈ ਜੀ, ਇੱਕ ਉਹ ਉੱਧਰ ਹੈ। ਇੱਕ ਮੈਂ ਚੀਜ਼ ਹੋਰ ਦੇਖੀ ਹੈ ਜੀ ਇੱਥੇ, ਇੱਥੇ ਨਾ ਉਹ ਨਹੀਂ ਹੈਗਾ, ਮਤਲਬ ਵੀ ਇੱਟਾਂ ਦੀ ਯੂਜ਼ੇਜ ਨਹੀਂ ਹੁੰਦੀ ਅੱਜ ਦੇ ਟਾਈਮ 'ਚ ਵੀ। ਇਹ ਜਿਵੇਂ ਪਹਿਲਾਂ ਪੁਰਾਣੇ ਫੋਰਟ ਦੇ ਵਿੱਚ ਇਹ ਬਲੋਕ ਬਣੇ ਹੋਏ ਨੇ, ਉਵੇਂ ਘਰ ਵੀ ਜਿਹੜੇ ਅੱਜ ਬਣ ਰਹੇ ਨੇ, ਇਹ ਬਲੋਕ ਦੇ ਹੀ ਬਣ ਰਹੇ ਨੇ ਸਾਰੇ ਏਰੀਏ ਦੇ ਵਿੱਚ। ਆਪਣਾ ਪਿੱਛੋਂ ਘੱਟੋ ਘੱਟ ਬੱਸ 'ਚੋਂ ਦੇਖਦਾ ਰਿਹਾ ਸੀ, ਸਵੇਰੇ ਮੈਂ 8 ਵਜੇ ਉੱਠਿਆ ਸੀਗਾ ਉੱਥੋਂ। ਤੇ ਇਹ ਸਮੁੰਦਰ ਹੈ ਜੀ ਜਮਾਂ ਦੇਖੋ ਨਾਲ ਹੀ ਕੰਧ ਦੇ। ਤੇ ਅੱਜ ਸਮੁੰਦਰ ਦੇ ਵਿੱਚ ਵੀ ਨਹਾਵਾਂਗੇ ਜੀ। ਇੱਥੇ ਨਹੀਂ, ਬੀਚ ਤੇ ਜਾਵਾਂਗੇ ਜੀ, ਨਾਗੋਆ ਬੀਚ ਆ, ਉੱਥੇ ਜਾਵਾਂਗੇ ਜੀ। ਸ਼ਾਮ ਨੂੰ ਦੇਖਦੇ ਹਾਂ, ਇੱਕ ਵਾਰ ਇੱਧਰ ਘੁੰਮ ਲਈਏ, ਰੈਸਟ ਕਰਕੇ ਦੁਬਾਰਾ ਫੇਰ ਉੱਧਰ ਜਾਵਾਂਗੇ ਜੀ। ਦਿਖਾਵਾਂਗੇ ਤੁਹਾਨੂੰ ਸਾਰਾ। ਤੁਸੀਂ ਘਰੇ ਬੈਠ ਕੇ ਇਹ ਫ੍ਰੀ ਦੇ ਵਿੱਚ ਇੰਜੋਏ ਕਰ ਸਕਦੇ ਹੋ। ਇਹ ਐਂਟਰੀ ਹੈ ਜੀ ਕਿਲੇ ਦੀ। ਉਹ ਆਪਾਂ ਦੇਖੋ ਸ਼ੇਰ ਬਣਾਏ ਹੋਏ ਨੇ ਦੋ। ਇਹ ਦਰਵਾਜ਼ੇ ਦੇਖੋ ਜੀ, ਉਹੀ ਟਾਈਮ ਦੇ ਨੇ, ਬਸ ਇਹਨਾਂ ਨੂੰ ਕਲਰ ਕਰਕੇ ਰੱਖਿਆ ਗਿਆ। ਪੁਰਤਗਾਲ ਦਾ ਰਾਜ ਰਿਹਾ ਜੀ ਪੁਰਾਣੇ ਟਾਈਮ 'ਚ। ਸੋ ਇਹ ਮੈਨੂੰ ਲੱਗਦਾ ਜੀ ਉਹਨਾਂ ਨੇ ਲੈਂਗੁਏਜ ਪੋਰਟੁਗੀਜ਼ ਹੀ ਲਿਖੀ ਹੋਈ ਆ, ਆਪਣੇ ਸਮਝ 'ਚ ਨਹੀਂ ਆਣੀ ਇਹ, ਪੋਰਟੁਗੀਜ਼ ਲੈਂਗੁਏਜ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ ਇਹ। ਇੱਧਰ ਕਲੋਥ ਵਾਸ਼ਿੰਗ ਰੂਮ ਹੈ ਜੀ ਪੁਰਾਣੇ ਟਾਈਮ ਦਾ ਉਹਨਾਂ ਦਾ।
ਇਹ ਇੱਧਰ ਪਾਰਕ ਬਣੀ ਹੋਈ ਹੈ ਜੀ। ਪੁਰਤਗਾਲ ਵਾਲਿਆਂ ਦਾ ਜੀ ਤੁਹਾਨੂੰ ਪਤਾ ਹੀ ਆ ਰਿਲੀਜਨ ਕੀ ਆ। ਸੋ ਇੱਥੇ ਉਹੀ ਰਿਲੀਜਨ ਦੇ ਆਪਣਾ ਲੱਗੇ ਹੋਏ ਨੇ। ਇਹ ਆਪਣਾ ਤੁਹਾਨੂੰ ਮੈਂ ਪੜ੍ਹਾ ਦੇਣਾ ਜੀ ਇਹਦੀ ਹਿਸਟਰੀ। ਤੁਸੀਂ ਜ਼ੂਮ ਕਰਕੇ ਪੜ੍ਹ ਲਿਓ ਜੀ ਇਹ, ਤੇ ਥੋੜ੍ਹਾ ਜਿਹਾ ਤੁਸੀਂ ਇਹਨੂੰ ਉਹ ਕਰ ਲਿਓ, ਪਾਊਜ਼ ਕਰ ਲਿਓ, ਪਾਊਜ਼ ਕਰਕੇ ਪੜ੍ਹ ਲਿਓ। ਇਹ ਇੰਗਲਿਸ਼ ਦੇ ਵਿੱਚ ਆ ਤੇ ਇੱਧਰ ਇਹ ਹਿੰਦੀ ਦੇ ਵਿੱਚ ਆ। ਜਿਹੜੇ 'ਚ ਤੁਸੀਂ ਕੰਫਰਟੇਬਲ ਹੋ ਉਹਦੇ 'ਚ ਪੜ੍ਹ ਲਿਓ। ਬਾਕੀ ਇਹ ਉਹਦਾ ਬਣਿਆ ਹੋਇਆ ਜੀ ਕਿਲ੍ਹੇ ਦਾ ਮੈਪ ਸਾਰਾ। ਕਿਰਾਇਆ ਇੱਧਰ ਨੂੰ ਜਾ ਰਿਹਾ ਜੀ ਉੱਪਰ ਚੜ੍ਹਨ ਲਈ, ਉੱਪਰ ਇੱਧਰ ਨੂੰ ਪਿੱਛੇ ਨੂੰ ਕਾਫੀ ਵੱਡਾ ਜੀ ਇਹ ਕਿਲ੍ਹਾ। ਟੂਰਿਸਟ ਜਗ੍ਹਾ ਇਹਨੂੰ ਕਹਿ ਸਕਦੇ ਹਾਂ ਜੀ ਆਪਾਂ, ਜਿੱਥੇ ਐਵੇਂ ਦੀਆਂ ਚੀਜ਼ਾਂ ਹੋਣ ਦੇਖਣ ਲਈ। ਅਹਿਮਦਾਬਾਦ ਦੇ ਵਿੱਚ ਐਡਾ ਕੁਛ ਖਾਸ ਹੈ ਨਹੀਂ ਸੀ, ਤਾਂ ਹੀ ਮੈਂ ਉੱਥੇ ਜ਼ਿਆਦਾ ਘੁੰਮਿਆ ਨਹੀਂ ਤੇ ਤਾਂ ਹੀ ਮੈਂ ਤੁਹਾਨੂੰ ਉੱਥੇ ਜ਼ਿਆਦਾ ਵਲੋਗ ਉੱਥੇ ਦਾ ਨਹੀਂ ਮਿਲੇਗਾ। ਤੁਹਾਨੂੰ ਜੈਪੁਰ ਵੀ ਮਿਲ ਸਕਦੀਆਂ ਨੇ ਕਾਫੀ ਚੀਜ਼ਾਂ ਘੁੰਮਣ ਲਈ ਤੇ ਇੱਥੇ ਵੀ ਮਿਲ ਸਕਦੀਆਂ ਨੇ ਦੀਊ ਦੇ ਵਿੱਚ ਬਹੁਤ ਜਗ੍ਹਾ ਘੁੰਮਣ ਲਈ। ਇਹ ਉੱਪਰ ਚੜ੍ਹ ਰਹੀ ਹੈ ਜੀ ਇੱਧਰ, ਉੱਪਰ ਚੜ੍ਹ ਕੇ ਵੀ ਇੱਧਰ ਵਿਊ ਹੋਏਗਾ ਜੀ। ਉੱਪਰ ਵੀ ਇਹੀ ਹੈ ਜੀ, ਤੋਪਾਂ ਵਗੈਰਾ ਖੜਾਈਆਂ ਹੋਈਆਂ ਨੇ ਸਾਰੇ ਪਾਸੇ। ਇਹ ਬਾਹਰੋਂ ਬਾਹਰ ਬਾਉਂਡਰੀ ਵਾਲ ਵਾਲਾ ਲਾ ਲਓ ਜੀ, ਤੇ ਇੱਥੇ ਨੂੰ ਐਵੇਂ ਜਗ੍ਹਾ ਬਣਾ ਕੇ ਤੋਪਾਂ ਸੈੱਟ ਕੀਤੀਆਂ ਹੋਈਆਂ ਨੇ ਕਿ ਜੇ ਕੋਈ ਹਮਲਾ ਕਰੇ ਉੱਧਰੋਂ ਜਾਂ ਕੁਛ। ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਜੀ, ਇਹ ਜੇਲ੍ਹ ਹੈ ਜੀ। ਉਦੋਂ ਉਹਨਾਂ ਨੇ ਇਹ ਜੇਲ੍ਹ ਬਣਾਈ ਹੋਈ ਸੀ ਸਮੁੰਦਰ ਦੇ ਵਿੱਚ ਤਾਂ ਕਿ ਕੋਈ ਇੱਥੋਂ ਭੱਜ ਨਾ ਸਕੇ। ਗਰਮੀ ਕਾਫੀ ਹੈ ਜੀ ਇੱਥੇ ਆਪਣੇ ਪੰਜਾਬ ਨਾਲੋਂ। ਐਵੇਂ ਘੁੰਮਦੇ ਹੋਏ ਪ੍ਰੋਪਰ ਫੀਲ ਹੋ ਰਿਹਾ ਜੀ ਕਿ ਗਰਮੀ ਆ। ਧੁੱਪ ਵੀ ਕਾਫੀ ਤਿੱਖੀ ਪੈਂਦੀ ਹੈ ਨਾ ਜਿੱਥੇ, ਉਹਦੇ ਕਰਕੇ ਵੀ ਬੜਾ ਫਰਕ ਰਹਿੰਦਾ। ਛਾਂ ਦੇ ਵਿੱਚ ਖੜੀਏ ਫਿਰ ਨਹੀਂ ਇੰਨਾ ਪਤਾ ਲੱਗਦਾ ਜੀ, ਬਟ ਜਦੋਂ ਆਪਾਂ ਧੁੱਪ ਦੇ ਵਿੱਚ ਹੁੰਦੇ ਆ, ਧੁੱਪ ਨਾਲ ਗਰਮੀ ਫੀਲ ਹੁੰਦੀ ਆ। ਨਾਲੇ ਮੈਂ ਸਿਰਫ ਇਕੱਲੀ ਟੀ-ਸ਼ਰਟ ਪਾਈ ਹੋਈ ਹੈ ਜੀ ਫਿਰ ਵੀ। ਇਹ ਆ ਕਿ ਜੀ ਕਿੱਧਰ ਨੂੰ ਰਸਤਾ ਤੇ ਕਿੱਧਰ ਨੂੰ ਆ। ਆਪਾਂ ਇੱਧਰ ਨੂੰ ਚੱਲਦੇ ਹਾਂ ਲੰਬੇ ਵਾਲੇ ਨੂੰ। ਸ਼ਾਂਤ ਜਿਹਾ ਮਾਹੌਲ ਆ ਜੀ, ਵਧੀਆ। ਟੂਰਿਸਟ ਹੈਗੇ ਨੇ, ਬਟ ਹੋ ਸਕਦਾ ਦੁਪਹਿਰ ਕਰਕੇ ਘੱਟ ਹੋਣ, ਧੁੱਪ ਕਰਕੇ, ਤੇ ਹੋ ਸਕਦਾ ਥੋੜ੍ਹੇ ਥੋੜ੍ਹੇ ਆਈ ਜਾਂਦੇ ਹੋਣ, ਥੋੜ੍ਹੇ ਥੋੜ੍ਹੇ ਜਾਈ ਜਾਂਦੇ ਹੋਣ।